ਥਾਣਾ ਸਿਟੀ ਬਲਾਚੌਰ ਦੀ ਪੁਲਿਸ ਨੂੰ ਅਸ਼ੋਕ ਕੁਮਾਰ ਪੁੱਤਰ ਰਤਨ ਸਿੰਘ ਵਾਸੀ ਵਾਰਡ ਨੰਬਰ ਤੇਰਾਂ ਬਲਾਚੌਰ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਪਿੰਡ ਮਹਿੰਦੀਪੁਰ ਨੇੜੇ ਸੰਗਮ ਆਈਸ ਫੈਕਟਰੀ ਵਿੱਚ, ਜਿੱਥੇ ਕਿ ਪੰਜ ਛੇ ਕੁਆਟਰ ਮਜ਼ਦੂਰਾਂ ਦੇ ਵਾਸਤੇ ਰਹਿਣ ਲਈ ਬਣਾਏ ਹੋਏ ਹਨ, ਜਿਸ ਵਿੱਚ ਪਿਛਲੇ ਕੁਝ ਦਿਨ ਪਹਿਲਾਂ ਅਣਪਛਾਤੇ ਵਿਅਕਤੀਆਂ ਵੱਲੋਂ ਅੰਦਰ ਵੜ ਕੇ ਵੱਖ-ਵੱਖ ਕੰਪਨੀਆਂ ਦੇ ਫੋਨ ਚੋਰੀ ਕਰਕੇ ਫਰਾਰ ਹੋ ਗਏ ਸਨ। ਥਾਣਾ ਸਿਟੀ ਬਲਾਚੌਰ ਪੁਲਿਸ ਨੇ ਉਹਨਾਂ ਨੂੰ ਕਾਬੂ ਕੀਤਾ ਹੈ। ਪੁਲਿਸ ਮੁਤਾਬਕ ਇਹ ਮੁਲਜ਼ਮ ਚੋਰੀ ਦੇ ਫੋਨ ਅੱਗੇ ਦੁਕਾਨਾਂ ਤੇ ਵੇਚਦੇ ਸੀ। ਪੁਲਿਸ ਨੇ ਉਕਤ ਦੋਸ਼ੀ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਵਧੀਆ। ਹਾਂਜੀ ਸਰ, ਜਿਹੜਾ ਅੱਜ ਅੱਜ ਚੋਰ ਫੜ ਹੋਇਆ ਸੀ, ਕੀ ਅਹ, ਮਸਲਾ ਕੀ ਹੈ ਜੀ?
ਤੇ ਸਾਨੂੰ ਆਪਣੇ ਮਿਤੀ ਨੌ ਸੱਤ ਚੌਵੀ ਨੂੰ ਸ਼ਿਕਾਇਤ ਪ੍ਰਾਪਤ ਹੋਈ ਸੀ ਕਿ ਸ਼ਿਕਾਇਤਕਰਤਾ ਅਸ਼ੋਕ ਕੁਮਾਰ ਪੁੱਤਰ ਰਤਨ ਵਾਸੀ ਮਹਿੰਦੀਪੁਰ ਦੇ ਰਹਿਣ ਵਾਲੇ ਆ, ਜਿਨ੍ਹਾਂ ਨੇ ਦੱਸਿਆ ਸੀ ਕਿ ਮੈਂ ਆਪਣੇ ਬਾੜੇ ਵਿੱਚ, ਪਸ਼ੂਆਂ ਦਾ ਬਾੜਾ ਆ, ਉਹਦੇ ਵਿੱਚ ਕੁਝ ਪ੍ਰਵਾਸੀ ਮਜ਼ਦੂਰ ਜਿਹੜੇ ਆ ਉਹ ਆਪਣੇ ਕਿਰਾਏ 'ਤੇ ਰੱਖੇ ਹੋਏ ਆ ਅਤੇ ਕੁਛ ਉਹਨਾਂ ਦੇ ਆਪਣੇ ਵਰਕਰ ਸੀਗੇ। ਅਤੇ ਨੌ ਸੱਤ ਚੌਵੀ ਦੀ ਰਾਤ ਨੂੰ ਇੱਕ ਕੋਈ ਅਨਨੋਨ ਬੰਦਾ ਜਿਹੜਾ ਆ, ਉਹ ਉਹਨਾਂ ਦੇ ਪ੍ਰਵਾਸੀ ਮਜ਼ਦੂਰਾਂ ਦੇ ਮੋਬਾਈਲ ਚਾਰਜ 'ਤੇ ਲੱਗੇ ਹੋਏ ਚੋਰੀ ਕਰਕੇ ਲੈ ਗਿਆ ਸੀ। ਅਤੇ ਜਿਸ ਦੇ ਸੰਬੰਧ ਵਿੱਚ ਇਸ ਸ਼ਿਕਾਇਤ ਦੇ ਉੱਤੇ ਅਸੀਂ ਐਫ ਆਈ ਆਰ ਦਰਜ ਅ, ਕੀਤੀ ਉਨੱਤੀ, ਮਿਤੀ ਪੰਦਰਾਂ ਪੰਜ ਚੌਵੀ ਨੂੰ ਅਸੀਂ ਐਫ ਆਈ ਆਰ ਦਰਜ ਕੀਤੀ। ਅਤੇ ਇਨਵੈਸਟੀਗੇਸ਼ਨ ਦੌਰਾਨ ਉਹਨਾਂ ਨੇ ਸਾਨੂੰ ਥੋੜ੍ਹੀ ਹੋਰ ਹੈਲਪ ਹੋਈ। ਇਨਵੈਸਟੀਗੇਸ਼ਨ ਅਫਸਰ ਵੱਲੋਂ ਫੁਟੇਜ ਜਿਹੜੀ ਸੀ ਕੈਮਰੇ ਦੀ, ਉਹ ਖੰਗਾਲੀ ਗਈ ਅਤੇ ਜਿਸ ਦੇ ਵਿੱਚ ਜਿਹੜਾ ਬੰਦਾ ਸ਼ਨਾਖਤ ਹੋਇਆ ਸੀ, ਉਹਨੂੰ ਅਸੀਂ ਟਰੇਸ ਆਊਟ ਕਰਨ ਤੋਂ ਬਾਅਦ, ਜਿਹੜਾ ਕਿ ਗਗਨ ਪੁੱਤਰ ਦੇਸਰਾਜ ਵਾਸੀ ਸਿਆਣਾ ਦਾ ਅ, ਨਿਕਲਿਆ ਸੀ, ਅਤੇ ਜਿਸ ਦੇ ਸੰਬੰਧ ਵਿੱਚ ਇਹਦਾ ਪਿੱਛਾ ਕੀਤਾ ਅਤੇ ਇਸ ਕੋਲੋਂ ਮੌਕੇ 'ਤੇ ਹੀ ਪਹਿਲਾਂ ਤਿੰਨ ਮੋਬਾਈਲ ਜਿਹੜੇ ਅਸੀਂ ਚੋਰੀ ਹੋਏ ਸੀਗੇ, ਉਹ ਅਸੀਂ ਬਰਾਮਦ ਕੀਤੇ। ਬਰਾਮਦ ਕਰਨ ਤੋਂ ਬਾਅਦ ਇਹਦੇ ਦੌਰਾਨ ਇਨਵੈਸਟੀਗੇਸ਼ਨ ਹੋਰ ਪੁੱਛਗਿੱਛ ਕੀਤੀ ਗਈ ਅਤੇ ਇੱਕ ਮੋਬਾਈਲ ਜਿਹੜਾ ਆ, ਉਹ ਚੌਦਾਂ ਸੱਤ ਚੌਵੀ ਨੂੰ ਇੱਕ ਹੋਰ ਬੰਦੇ ਦੀ ਸ਼ਿਕਾਇਤ ਸੀ, ਅ, ਅ, ਰਮੇਸ਼ ਕੁਮਾਰ, ਜੋ ਕਿ ਜੂਸ ਦਾ ਕੰਮ ਕਰਦਾ ਹੈ ਔਰ ਜਗਤਪੁਰ ਰੋਡ 'ਤੇ ਰਹਿੰਦਾ ਹੈ, ਅਤੇ ਉਹ ਵੀ ਇੱਥੋਂ ਅਸੀਂ ਦੌਰਾਨੇ ਡਿਸਕਲੋਜ਼ ਸਟੇਟਮੈਂਟ ਜਿਹੜਾ ਉਹ ਚੌਥਾ ਮੋਬਾਈਲ ਵੀ ਰਿਕਵਰ ਕਰ
ਇਸ ਤੇ ਕੋਈ ਪਹਿਲਾਂ ਹੀ ਮਾਮਲਾ ਦਰਜ ਹੈ ਜੀ?
ਰਿਕਾਰਡ ਦੇਖ ਰਹੇ ਹਾਂ, ਪਰ ਪਰ ਮਾ- ਮਾਮਲੇ ਹਾਲੇ ਕੋਈ ਸਾਹਮਣੇ ਨਹੀਂ ਆਇਆ। ਅਸਲ ਵਿੱਚ ਥੋੜ੍ਹਾ ਇਹ ਐਡਿਕਟਡ, ਅਬਿਊਜ਼ ਐਡਿਕਟਡ ਹੈ, ਉਸ ਕਰਕੇ ਨਸ਼ੇ ਦੀ ਪੂਰਤੀ ਲਈ ਇਹ ਇੱਦਾਂ ਦੇ ਮਤਲਬ ਚੋਰੀ ਦਾ ਕੰਮ ਕਰਦਾ। ਕੋਈ ਹੋਰ ਇਹਦਾ ਬਿਜ਼ਨਸ ਜਾਂ ਕੋਈ ਕਾਰੋਬਾਰ ਜਾਂ ਕੋਈ ਦਿਹਾੜੀ ਵਾਲਾ ਕੰਮ ਹੈ ਨਹੀਂ।
ਕਿਹਨਾਂ ਨੂੰ ਵੇਚਦਾ ਸੀਗਾ ਸਰ ਇਹ ਮੋਬਾਈਲ ਜਿਹੜੇ ਸੀਗੇ?
ਵੇਚਣ ਬਾਰੇ ਹੁਣ ਅਸੀਂ ਰਿਮਾਂਡ ਲਵਾਂਗੇ, ਦੌਰਾਨ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਸਾਹਮਣੇ ਆਊਗੀ ਗੱਲ ਦੇ।
ਸਰਦਾਰ ਜੀ, ਤੁਸੀਂ ਕੱਲ੍ਹ ਹੀ ਜੁਆਇਨਿੰਗ ਕੀਤੀ ਹੈਗੀ ਹੈ, ਚੋਰੀਆਂ ਦੀਆਂ ਵਾਰਦਾਤਾਂ ਕਾਫੀ ਵਧ ਗਈਆਂ, ਪਹਿਲੀ ਰਿਕਵਰੀ ਅੱਜ ਹੋਈ ਹੈਗੀ ਹੈ ਜੀ। ਸਰ, ਜਿਹੜੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਕ ਅ, ਚੋਰੀ ਦੀ ਵਾਰਦਾਤਾਂ ਕਾਫੀ ਵਧੀਆ, ਇਹਦੇ ਲਈ ਹੁਣ ਕੀ ਕਰ ਰਹੇ ਹੋ ਸਰ?
ਦੇਖੋ, ਆਪਾਂ ਜਿੰਨਾ ਵੀ ਆ ਵੱਧ ਤੋਂ ਵੱਧ ਸਹਿਯੋਗ ਔਰ ਪਬਲਿਕ ਦੇ ਸਹਿਯੋਗ ਨਾਲ ਹੀ ਇਹਨਾਂ ਗੰਦੇ ਅਨਸਰਾਂ ਨੂੰ ਜਿਹੜਾ ਅਸੀਂ ਅਹ, ਜਿੱਦਾਂ ਕਹਿੰਦੀ ਵੀ ਛਾਣਨਾ ਲਾਣੇ ਵਾਲੀ ਗੱਲ ਆ, ਤੇ ਉਹ ਜੇ ਆਪਣੇ ਸਮਾਜ ਵਿੱਚ ਰਹਿਣਗੇ ਤੇ ਸਮਾਜਿਕ ਤੌਰ ਤੇ ਕੋਈ ਹੋਰ ਬੰਦੇ ਜਿਹੜੀ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਦੇ ਨਾਲ ਇਹ ਇਹਨਾਂ ਤੇ ਕਾਬੂ ਨਹੀਂ ਪਾਇਆ ਜਾ ਸਕਦਾ।
ਠੀਕ ਹੈ।
ਆਪਾਂ ਸਖਤੀ ਨਾਲ ਕੰਮ ਕਰ ਰਹੇ ਹਾਂ।
ਠੀਕ ਹੈ ਸਰ, ਇਹਦਾ ਹੁਣ ਰਿਮਾਂਡ ਵਗੈਰਾ ਲਿੱਤਾ ਜੀ, ਕੀ ਕੀਤਾ ਜੀ?
ਹਾਂ, ਇਹਦਾ ਰਿਮਾਂਡ ਲੈ ਕੇ ਹੋਰ ਕੋਸ਼ਿਸ਼ ਕਰਾਂਗੇ।